ਮਰਚਰ ਸਾਹਿਬ ਚ ਅੱਜ ਉਹਨਾਂ ਨੇ ਕਰਕੇ ਵਿਖਾਤਾ ਡਿਕਟੇਟਰਸ਼ਿਪ ਲਾਗੂ ਹੋਈ ਹੈ ਔਰ ਮੈਂ ਸਮਝਦਾ ਕਿ ਜੋ ਚੰਡੀਗੜ੍ਹ ਦੀ ਮੇਹਰ ਦੀ ਇਲੈਕਸ਼ਨ ਵੇਲੇ ਜਿਸ ਤਰ੍ਹਾਂ ਉਹ ਮੈਟਰ ਸੁਪਰੀਮ ਕੋਰਟ ਤੱਕ ਗਿਆ ਔਰ ਜਿਹੜੇ ਉਦੋਂ ਦੇ ਇਲੈਕਸ਼ਨ ਨੂੰ ਕੰਡਕਟ ਕਰ ਰਹੇ ਸੀ ਮਸੀਹ ਸਾਹਿਬ ਉਹਨਾਂ ਦੇ ਖਿਲਾਫ ਸਟ੍ਰਕਚਰ ਪਾਸ ਹੋਏ ਅੱਜ ਦੇ ਹਾਲਾਤ ਵੀ ਉਹੀ ਬਣੇ ਆ ਮਰਚਰ ਸਾਹਿਬ ਚ ਅੱਜ ਉਹਨਾਂ ਨੇ ਕਰਕੇ ਵਿਖਾਤਾ ਡਿਕਟੇਟਰਸ਼ਿਪ ਲਾਗੂ ਹੋਈ ਹੈ ਔਰ ਮੈਂ ਸਮਝਦਾ ਕਿ ਜੋ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਵੇਲੇ ਜਿਸ ਤਰ੍ਹਾਂ ਉਹ ਮੈਟਰ ਸੁਪਰੀਮ ਕੋਰਟ ਤੱਕ ਗਿਆ ਔਰ ਜਿਹੜੇ ਉਦੋਂ ਤੇ ਇਲੈਕਸ਼ਨ ਨੂੰ ਕੰਡਕਟ ਕਰ ਰਹੇ ਸੀ ਮਸੀਹ ਸਾਹਿਬ ਉਹਨਾਂ ਦੇ ਖਿਲਾਫ ਸਟ੍ਰਿਕਚਰ ਪਾਸ ਹੋਏ ਅੱਜ ਦੇ ਹਾਲਾਤ ਵੀ ਉਹੀ ਬਣੇ ਆ ਕਿ ਆ ਜਿਹੜੇ ਚੇਕੜੀ ਸਾਹਿਬ ਨੇ ਡਿਵੀਜ਼ਨਲ ਕਮਿਸ਼ਨਰ ਮੈਂ ਸਮਝਦਾ ਦਿਨ ਇਹਨਾਂ ਦੀ ਵੀ ਪੁੱਠੀ ਗਿਣਤੀ ਸ਼ੁਰੂ ਆਇ ਸਟ੍ਰਕਚਰ ਇਹਨਾਂ ਦੇ ਖਿਲਾਫ ਵੀ ਪਾਸ ਹੋਣੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਕਮਿਸ਼ਨਰ ਆਫ ਪੁਲਿਸ ਸ੍ਰੀ ਅਮਰਚਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੂੰ ਵਧਾਈ ਦਿਨਾ ਕਿ ਉਹਨਾਂ ਨੇ ਡੰਡਾ ਤੰਤਰ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਜ ਲਾਗੂ ਕੀਤਾ ਉਹਨਾਂ ਨੇ ਅੱਜ ਰਿਕਾਰਡ ਕਾਇਮ ਕਰਤਾ ਕਿ ਮੇਅਰ ਦੀ ਇਲੈਕਸ਼ਨ ਇਹ ਦੱਸਣਗੇ 2 ਮਿੰਟ 'ਚ ਮੇਅਰ ਦੀ ਇਲੈਕਸ਼ਨ ਕੰਪਲੀਟ ਹੋ ਗਈ 2 ਮਿੰਟ 'ਚ 90 ਕਾਉਂਸਲਰ ਤੋਂ ਵੱਧ ਹੋਣ 85 ਕਾਉਂਸਲਰ ਇਹ 7 ਐਮ.ਐਲ.ਏ ਹੱਥੇ ਖੜੇ ਕਰਦੇ ਆਂ ਹੱਥ ਥੱਲੇ ਕਰਦੇ ਆਂ ਦੋ ਕੈਂਡੀਡੇਟ ਪਾਰਟੀਆਂ ਦੇ ਕੈਂਡੀਡੇਟ ਪੇਸ਼ ਹੁੰਦੇ ਹੋਏ ਇਹ ਸਾਰਾ ਕੁਝ 2 ਮਿੰਟ 'ਚ ਕਦੇ ਕੋ ਪੂਰਾ ਹੀ ਨਹੀਂ ਹੋ ਸਕਦਾ ਮਗਰ ਕਿਉਂਕਿ ਜਾਦੂਗਰ ਭੁੱਲਰ ਸਾਹਿਬ ਮੌਜੂਦ ਸਨ ਤੇ ਭੁੱਲਰ ਸਾਹਿਬ ਦੀ ਹਾਜ਼ਰੀ ਚ ਇਹ ਪੱਕਾ ਹੀ ਸੀ ਕਿ ਜਾਦੂਗਰੀ ਕੋਈ ਨਾ ਕੋਈ ਨਿਕਲ ਕੇ ਆਉਣੀ ਸੀ ਅੱਜ ਮੈਂ ਤੁਹਾਨੂੰ ਇਹ ਦੱਸਦਾ ਕਿ ਅੰਦਰ ਹੋਇਆ ਕੀ ਬਾਕੀ ਮੈਂ ਵੈਸੇ ਤਾਂ ਚਾਹੂੰਗਾ ਕਿ ਤੁਸੀਂ ਦੱਸੋ ਇਹ ਸਾਰੀ ਗੱਲ ਕਿਉਂਕਿ ਤੁਸੀਂ ਇਹ ਸਾਰੇ ਕਾਉਂਸਲਰ ਸਾਹਿਬਾਨ ਅੰਦਰ ਸੀ ਜਿੱਥੇ-ਜਿੱਥੇ ਕੋਈ ਜੋ ਇਹਨਾਂ ਨੇ ਮੈਨੂੰ ਗੱਲ ਦੱਸੀਏ ਮੈਂ ਤੁਹਾਨੂੰ ਦੱਸੂਗਾ ਇਹ ਭਾਈ ਸਾਹਿਬ ਨੇ ਵਾਰਡ ਨੰਬਰ 38 ਤੋਂ ਭਗਵੰਤ ਸਿੰਘ ਕਬਲ ਇਹ ਜਿੰਨੇ ਵੀ ਆਪ ਵਾਲੇ ਸੀਗੇ ਇਹ ਗਿਣਤੀ 'ਚ ਜੋ ਮੈਨੂੰ ਟਰੱਕਾਂ ਵਾਲਾ ਸਭ ਦੱਸਦੇ ਆ 30 35 ਹੋਣੇ ਵੱਧ ਤੋਂ ਵੱਧ 35 ਬੰਦੇ ਉਸ ਤੋਂ ਵੱਧ ਨਹੀਂ ਅਜਾ ਉਹਨਾਂ ਨੇ ਅੱਜ ਪਛਾਣ ਵੀ ਬੱਕਰੀ ਰੱਖੀ ਸੀ ਉਹਨਾਂ ਸਾਰਿਆਂ ਦੇ ਗਲ 'ਚ ਉਹ ਬਿੱਲੇ ਪੁਆਏ ਸਨ ਝਾੜੂ ਵਾਲੇ ਕਿ ਇਹ ਬੱਕਰੀ ਦਿਸਲ ਪੁਲਿਸ ਨੂੰ ਵੀ ਪਤਾ ਲੱਗ ਜਾਏ ਕਿ ਕਿੱਥੇ ਸਾਡਾ ਬੰਦਾ ਨਾ ਰੋਕਦਾ ਆ ਸੁਣ ਲਓ ਅੰਦਰ ਹੋਇਆ ਕਿ ਸ਼ੁਰੂ ਤੋਂ ਕਹਾਣੀ ਦੱਸ ਦੂੰ ਸਭ ਤੋਂ ਪਹਿਲਾਂ ਮੈਂ ਬੁੱਲੀ ਚੱਲੋ ਅੱਜ ਤੱਕ ਕਦੀ ਪਹਿਲਾਂ ਵੀ ਮੈਂ 4 ਲੱਖਾਂ ਨਾਲ ਲੜੀਆਂ ਨੇ ਚਾਰ ਵਾਰੀ ਮੈਂ ਕੌਂਸਲਰ ਬਣਿਆ ਪਰ ਅੱਜ ਤੱਕ ਇਹੋ ਜਿਹਾ ਸਿਸਟਮ ਨਹੀਂ ਵੇਖਿਆ ਜਿਹੜਾ ਅੱਜ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਤੇ ਅੰਦਰ ਜਾਣ ਤੋਂ ਪਹਿਲਾਂ ਇੰਨੀ ਵਾਰੀ ਤਲਾਸ਼ੀ ਲਈ ਗਈ ਕਿ ਉਹ ਨਮਾਇਦਿਆਂ ਦੀ ਤਲਾਸ਼ੀ ਮੈਨੂੰ ਇਹ ਨਹੀਂ ਸਮਝ ਲੱਗੀ ਵੀ ਅਸੀਂ ਛੁਪਣ ਗਏ ਹਾਂ ਜਾਂ ਸਾਨੂੰ ਕੀ ਸਮਝ ਕੇ ਇਹਨਾਂ ਨੇ ਇਹ ਤਲਾਸ਼ੀ ਲਈ ਚਾਰ ਜਗ੍ਹਾ ਸਾਡੀ ਤਲਾਸ਼ੀ ਲਈ ਗਈ ਲੇਡੀਜ਼ ਦੀ ਤਲਾਸ਼ੀ ਲਈ ਗਈ ਜਿਹੜਾ ਕਿ ਇਹ ਬਹੁਤ ਸ਼ਰਮਨਾਕ ਗੱਲ ਆ ਪੈਨ ਤੱਕ ਨਹੀਂ ਸਾਡਾ ਅੰਦਰ ਜਾਣ ਦਿੱਤਾ ਗਿਆ ਮੋਬਾਈਲ ਤੱਕ ਕੋਈ ਚੀਜ਼ ਨਹੀਂ ਅੰਦਰ ਜਾਣ ਦਿੱਤੀ ਔਰ ਅੰਦਰ ਜਾ ਕੇ ਜਿਹੜਾ ਸੌਚਕ ਸਮਾਗਮ ਹਾਲੀ ਸ਼ੁਰੂ ਹੋਇਆ ਉਹਨੂੰ ਕਮਿਸ਼ਨਰ ਸਾਹਿਬ ਨੂੰ ਚੁੱਕ ਕੇ ਲਿਆਏ ਨੇ ਦੋ ਬੰਦੇ ਕਮਿਸ਼ਨਰ ਸਾਹਿਬ ਆ ਜਿਹਨਾਂ ਇਹਨਾਂ ਦੀ ਗੱਲ ਕਰਦੇ ਆ ਇਹਨਾਂ ਨੂੰ ਦੋ ਬੰਦੇ ਚੁੱਕ ਕੇ ਲਿਆਏ ਨੇ ਜੀ ਲਿਆਣ ਕੇ ਉਹਨਾਂ ਡਿਵੀਜ਼ਨਲ ਕਮਿਸ਼ਨਰ ਨੂੰ ਕੁਰਸੀ ਤੇ ਬਹਾਇਆ ਉਹਦੀ ਆਵਾਜ਼ ਦੀ ਸਮਝ ਨਹੀਂ ਸੀ ਲੱਗ ਰਹੀ ਵੀ ਉਹ ਕੀ ਕਹਿ ਰਹੇ ਨੇ ਦੋਵਾਰੀਆਂ ਦਾ ਇਤਰਾਜ ਹੋਇਆ ਵੀ ਬੋਲੋ ਸਾਨੂੰ ਸਮਝ ਨਹੀਂ ਲੱਗ ਰਹੀ ਅਸੀਂ ਇਤਰਾਜ ਕੀਤਾ ਵੀ ਸਾਡੇ ਤੱਕ ਤੇ ਫਾਰਮ ਨਹੀਂ ਪਹੁੰਚੇ ਸੌਂ ਦੇ ਪਹਿਲਾਂ ਸੌਂ ਦੇ ਫਾਰਮ ਤੇ ਸਾਨੂੰ ਪਹੁੰਚਾਓ ਤਾਂ ਹੀ ਸੌਂ ਚੁੱਕੀ ਜਾਏਗੀ ਔਰ ਉਹਨੇ ਚੀ ਨੂੰ ਸੌਂ ਚੁੱਕੀਗੀ ਦਵਾ ਦਾ ਸੌਂ ਚੁਕਾ ਕੇ ਇਹ ਸੌਂ ਚੁੱਕਾ ਭੈਣ ਜੀ ਬੈਠੇ ਆ ਪਤਾ ਹੀ ਨਹੀਂ ਲੱਗਿਆ ਸੌਂ ਕਦੋਂ ਚੁੱਕੀ ਕਿ ਹੁਣ ਸੌਂ ਵੇਖ ਲਓ ਆ ਸੌਂ ਚੁੱਕਣੀ ਸੀ ਜੀ ਸੌਂ ਚੁੱਕਦਿਆਂ ਵੀ ਮੈਨੂੰ ਲੱਗਦਾ 40 ਸੈਕਿੰਡ ਲੱਗ ਜਾਣੇ ਸੀਗੇ ਮਤਲਬ ਘੱਟ ਤੋਂ ਘੱਟ ਜੇ ਜਿੰਨੀ ਮਰਜ਼ੀ ਬੰਦੇ ਭਾਰਤ ਦੀ ਭਾਵੇਂ ਸਪੀਡ ਹੋਵੇ ਮਗਰ ਇਹਨਾਂ ਨੇ ਉਹ ਕੰਮ ਵੀ ਮੁਕਾਤਾ 3 ਮਿੰਟ ਚ ਤਾਂ ਮੇਅਰ ਅਨਾਉਂਸ ਹੋ ਗਿਆ ਆ ਦੱਸੋ ਕਾਜ ਕੇ ਨਾ ਇਹਦੇ ਤੇ ਘੁੱਗੀ ਮਰਵਾਈ ਕਿਸੇ ਦੀ ਕੁਝ ਨਹੀਂ ਹੋਇਆ ਜੀ ਹਾਜ਼ਰੀ ਚ ਘੁੱਗੀ ਆ ਕਿਸੇ ਦਾ ਨਾ ਨਹੀਂ ਕਿਸੇ ਦੀ ਘੁੱਗੀ ਨਹੀਂ ਸਾਰੇ ਫਾਰਮ ਜਿਵੇਂ ਲੈ ਕੇ ਗਏ ਉਤਰਾ ਮੋੜ ਕੇ ਵਾਪਸ ਲਿਆ ਅਰੋੜਾ ਦੇ ਪ੍ਰੈਸ ਕਾਨਫਰੰਸ ਤੇ ਕਿਹਾ ਕਿ ਅਕਾਲੀ ਦਰ ਉਹ ਸੁਣ ਤਾਂ ਲੈ ਯਾਰ ਅਰੋੜਾ ਹੋਰ ਕੀ ਕਹੂੰ ਹੁਣ ਇਹ ਤੇਰੇ ਸਾਹਮਣੇ ਬੈਠੇ ਆ ਸਾਡੀ ਤੈਨੂੰ ਸੁਣਦੀ ਨਹੀਂ ਰੋੜਾ ਸਾਹਿਬ ਦੀ ਸੁਣੀ ਜਾਨੀ ਹਾਲੀ ਦੇ ਸਾਨੂੰ ਅਸੀਂ ਇੱਧਰ ਬੈਠੇ ਅਜਿਹਾ ਕਿ ਕੁਰਸੀਆਂ ਵੀ ਸਿੱਧੀਆਂ ਕੀਤੀਆਂ ਤੇ ਕਵਲ ਸਾਹਿਬ ਸਟੇਜ ਤੇ ਚੜ੍ਹੇ ਨੇ ਸਾਨੂੰ ਨਹੀਂ ਉਹ ਕਾਉਂਸਲਰ ਸਾਹਿਬ ਜਿਹੜੇ ਆ ਉਹਨਾਂ ਕਹਿੰਿਆ ਜੀ ਆਮ ਆਦਮੀ ਪਾਰਟੀ ਲੋ ਮੇਰ ਮੋਤੀ ਪਟਿਆ ਸੀਨੀਅਰ ਡਿਪਟੀ ਮੇਰੇ ਫਲਾਣਾ ਉਹ ਬਾਹਾਂ ਖੜੀਆਂ ਕਰੋ ਜੀ ਉਹਨਾਂ ਨੇ ਪੰਜ ਸੱਤਾਂ ਦਹਾਨ ਜਿਨ੍ਹਾਂ ਨੇ ਬਾਹਾਂ ਖੜੀਆਂ ਕੀਤੀਆਂ ਬਣ ਕੇ ਬਣ ਕੇ ਬਣ ਕੇ ਤੇ ਉਹ ਉਹਨੇ ਜਿਹਨੂੰ ਕਾਂਗਰਸ ਵਾਲੇ ਜਿਹੜੇ ਮਾਰ ਕੇ ਛਾਲਾਂ ਚੜ੍ਹ ਗਏ ਅਸੀਂ ਉੱਠ ਕੇ ਰੌਲਾ ਪਾਇਆ ਵੀ ਇਹ ਕਿਸ ਤਰ੍ਹਾਂ ਦੀ ਇਲੈਕਸ਼ਨ ਆ ਹੁਣ ਉਹ ਸਾਰੇ ਅਫਸਰ ਕੀ ਵਗੈਰਾ ਇਹ ਮਨਿਟ ਐਂਟਰ ਕੰਮ ਮੁੱਕ ਗਿਆ ਜੀ ਉੱਥੇ ਪਿਛਲੀਆਂ ਬੂਆਂ ਸਾਣੀ ਨਿਕਲ ਕੇ ਬਾਹਰ ਚਲੇ ਗਏ ਕਿਸੇ ਨੇ ਸੁਣਵਾਈ ਕੀਤੀ ਨਹੀਂ ਪੁੱਛਿਆ ਤੱਕ ਨਹੀਂ ਵੀ ਹੋਰ ਕੋਈ ਕੈਂਡੀਡੇਟ ਹੈਗਾ ਨਹੀਂ ਹੈਗਾ ਕਾਲੀ ਦਲ ਦਾ ਕਿਹੜਾ ਵਾ ਕਾਂਗਰਸ ਦਾ ਕਿਹੜਾ ਕੋਈ ਗੱਲ ਹੀ ਨਹੀਂ ਹੋਈ ਕਿਸੇ ਕਿਸਮ ਦਾ ਕੋਈ ਇਲੈਕਸ਼ਨ ਵਾਲੀ ਗੱਲ ਹੀ ਨਹੀਂ ਹੈਗੀ ਤੁਸੀਂ ਐ ਕਰੋ ਅਰੋੜਾ ਸਾਹਿਬ ਨੇ ਤਾਂ ਕਹਿਤਾ ਅਰੋੜਾ ਸਾਹਿਬ ਤਾਂ ਬਾਹਰ ਸੀ ਐ ਕਰੋ 41 ਕਾਂਗਰਸ ਦੇ ਕਾਉਂਸਲਰਾਂ ਨੂੰ ਪੁੱਛ ਲਓ 6 7 ਭਾਜਪਾ ਵਾਲਿਆਂ ਨੂੰ ਪੁੱਛ ਲਓ 4 ਸਾਨੂੰ ਪੁੱਛ ਲਓ 1 ਕੁਵਰ ਵਜੇ ਪ੍ਰਤਾਪ ਨੂੰ ਪੁੱਛ ਲਿਓ ਕਿ ਕੋਈ ਵੋਟਾਂ ਦਾ ਕੰਮ ਵੀ ਹੋਇਆ ਕਿ ਨਹੀਂ ਹੋਇਆ ਔਰ ਸ਼ਾਇਦ ਪਹਿਲੀ ਵਾਰੀ ਹੋਇਆ ਵੈਸੇ ਭੁੱਲਰ ਸਾਹਿਬ ਕਮਿਸ਼ਨਰ ਪੁਲਿਸ ਵਧਾਈ ਦੇ ਪਾਤਰ ਆ ਨਵਾਂ ਗਿਨੀਜ਼ ਬੁੱਕ ਦਾ ਵਰਲਡ ਰਿਕਾਰਡ ਕਾਇਮ ਕਰਤਾ ਕਿ 2 ਮਿੰਟ ਚ ਜਿਨ੍ਹਾਂ ਕੋਲ 30-35 ਬੰਦੇ ਸੀ ਉਹਨਾਂ ਨੂੰ ਮੇਹਰ ਬਣਾ ਕੇ ਆਮ ਆਦਮੀ ਪਾਰਟੀ ਨੂੰ ਬਾਹਰ ਕੱਢਦਾ ਇਹ ਹੋਰ ਕੋਈ ਪੁਲਸ ਵਾਲਾ ਨਹੀਂ ਕਰ ਸਕਦਾ ਇਹ ਚੌੜੇ ਦਾ ਸਮਰਥਕ ਜੀਨੇ ਚੌੜੇ ਨੂੰ ਹਲ ਕਾਪੀ ਦਿੱਤੀ ਹੋਵੇ ਉਹ ਉਹੀ ਕਰ ਸਕਦਾ ਸੀਗਾ ਇਹ ਚਮਤਕਾਰੀ ਕੰਮ ਔਰ ਮਸੀਹ ਸਾਹਿਬ ਦੇ ਬਾਅਦ ਜਿਹੜੇ ਚੰਡੀਗੜ੍ਹ ਦੀ ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਈ ਸੀ ਮੈਂ ਸਮਝਦਾ ਹੁਣ ਭੁੱਲਰ ਸਾਹਿਬ ਦਾ ਵੀ ਤੇ ਸਤਕਾਰਯੋਗ ਛੇਕੜੀ ਸਾਹਿਬ ਦਾ ਵੀ ਸਨਮਾਨ ਤਾਂ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਵੱਲੋਂ ਮਗਰ ਅਸੀਂ ਇਹਨਾਂ ਨੂੰ ਹਾਈ ਕੋਰਟ ਦੀਆਂ ਬਰੂਹਾਂ ਤੇ ਲੈ ਕੇ ਜਾਵਾਂਗੇ ਵੀਡੀਓਗ੍ਰਾਫੀ ਸਾਹਮਣੇ ਆਊਗੀ ਔਰ ਸਾਹਮਣੇ ਵੀਡੀਓਗ੍ਰਾਫੀ 'ਚ ਤੁਹਾਨੂੰ ਪਤਾ ਲੱਗੂਗਾ ਇਹ ਵੀਡੀਓ ਤਾਂ ਚੱਲੀ 2 ਮਿੰਟ 2 ਤੋਂ ਬਾਅਦ 2.5 ਮਿੰਟ ਵੀਡੀਓ ਕੋਈ ਨਹੀਂ ਹੋਣੀ ਔਰ ਸਿਰਫ ਸਟੇਜ ਦੀ ਹੈ ਔਰ ਕਮਾਲ ਦੀ ਗੱਲ ਇਹ ਆ ਕਿ ਇੰਨਾ ਰੌਲਾ ਪੈ ਗਿਆ ਸਟੇਜ ਦੇ ਪਿੱਛੋਂ ਹੀ ਲੈ ਕੇ ਕੱਟ ਕੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਕਿ ਉਸ ਗੇਟ ਚੋਂ ਨਿਕਲੇ ਜੀ ਜਿਸ ਗੇਟ ਚੋਂ ਇਹ ਸਾਰੇ ਨਿਕਲੇ ਅਕਾਲੀ ਦਲ ਵਾਲੇ ਕਾਂਗਰਸ ਵਾਲੇ ਤੇ ਭਾਜਪਾ ਵਾਲੇ ਆਏ ਉਸ ਗੇਟ ਤੋਂ ਬਾਹਰ ਨਹੀਂ ਕੋਈ ਨਹੀਂ ਕੋਈ ਨਹੀਂ ਪੁੱਲ ਸੋਨਾ ਨੂੰ 500 ਪੁੱਲਸਾਲਾ ਭੁੱਲਰ ਸਾਹਿਬ ਨੇ ਅੰਦਰ ਲਾਇਆ ਸੀ ਜਿਹੜਾ ਉਹਨਾਂ ਨੂੰ ਦੂਜੇ ਗੇਟ ਤੋਂ ਕੱਢ ਕੇ ਬਾਹਰ ਲੈ ਗਿਆ ਇਹ ਤਾਂ ਇਲੈਕਸ਼ਨ ਹੋਈ ਆ ਲੋਕਤੰਤਰ ਦੀਆਂ ਝੰਡੀਆਂ ਉਡਾਈਆਂ ਗਈਆਂ ਨੇ ਔਰ ਆਪ ਹੀ ਇਹਨਾਂ ਭਾਈ ਸਾਹਿਬ ਨੇ ਤੇ ਨੇ ਐਲਾਨ ਤੇ ਆ ਜਿਹੜੇ ਵਾਰਡ ਨੰਬਰ 38 ਤੋਂ ਨੇ ਆਪਣਾ ਕੀ ਨੌ ਕਮਲਜੀਤ ਸਿੰਘ ਭਗਵੰਤ ਸਿੰਘ ਕਮਲ ਸਾਹਿਬ ਇਥਲੀ ਇਹ ਤਾਂ ਅੱਜ ਲੋਕਤੰਤਰ ਦੀਆਂ ਝੰਡੀਆਂ ਉਡੀਆਂ ਨੇ ਔਰ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀਗਾ ਬਿਫੋਰ ਇਲੈਕਸ਼ਨ ਕਿ ਆਮ ਆਦਮੀ ਪਾਰਟੀ ਕੋਲ ਬਹੁਮਤ ਨਹੀਂ ਸੀ। ਔਰ ਅੱਜ ਦੀ ਇਲੈਕਸ਼ਨ ਨੇ ਇਹ ਸਾਬਤ ਕਰਤਾ ਹਿਸਟੋਰਿਕਲੀ ਕੋਈ ਇਲੈਕਸ਼ਨ ਕੱਢ ਲਿਓ। ਮੈਨੂੰ ਲੱਗਦਾ ਜਿਹੜੀ ਇਹਨਾਂ ਨੇ ਜਲੰਧਰ ਕਰਾਈ ਆ ਅ ਲੁਧਿਆਣਾ ਨੇ ਕਰਾਈ ਆ ਉਹ ਵੀ 2 ਮਿੰਟ ਚ ਪੂਰੀ ਨਹੀਂ ਹੋਈ ਉਹ ਨਹੀਂ ਇਲੈਕਸ਼ਨ। ਕਿਉਂਕਿ ਇੱਥੇ ਨੰਬਰ ਨਹੀਂ ਸੀ। ਇਹਨਾਂ ਨੇ ਪਾਈ ਕਾਰਵਾਈ ਤੇ ਅੱਜ ਹਾਈ ਕੋਰਟ ਦੀ ਤੋਹੀਨ ਹਾਈ ਕੋਰਟ ਦੇ ਆਰਡਰਾਂ ਦੀਆਂ ਧੱਜੀਆਂ ਉਡਾਤੀ। ਹਾਂਜੀ ਜਿਹਨੂੰ ਗੁਰਤੀ ਤੋਂ ਬਦਲ ਕੇ ਰਿਜ਼ਰਵਾਰ ਮੈਨੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨਹੀਂ ਮਿਲਣਾ ਚਾਹੀਦਾ ਮੈਂ ਤਾਂ ਕਹਿੰਦਾ ਇਹਨਾਂ ਨੂੰ ਡੀਜੀਪੀ ਲਾ ਦਿਓ ਪੰਜਾਬ 'ਚ ਹੋਰ ਦੋ ਚਾਰ ਬਲਾਸਟ ਹਲੇ ਇਕੱਠ ਹੋਇਆ ਹੋਰ ਹੋ ਜਾਣਗੇ ਜਿੱਦਾਂ ਵਧੀਆ ਕੰਮ ਇਹ ਕਰਦੇ ਬੋਲਰ ਸਾਹਬ ਦੇ ਤਾਂ ਜੋ ਆਮ ਆਦਮੀ ਪਾਰਟੀ ਲਈ ਕਰਤਾ ਰੋੜਾ ਸਾਹਿਬ ਨਹੀਂ ਕਰ ਸਕਦੇ ਮੈਨੂੰ ਲੱਗਦਾ ਕੇਜਰੀਵਾਲ ਸਾਖ ਕੋ ਨਹੀਂ ਹੋਣਾ ਜੇ ਅਸਲ 'ਚ ਆ ਇਲੈਕਸ਼ਨ ਦਿੱਲੀ ਦੀ ਮੁੱਕ ਲੈਣ ਦਿਓ ਏ ਭਗਵੰਤ ਮਾਨ ਤੋਂ ਇਹ ਕੰਮ ਨਹੀਂ ਹੋਣੇ ਜਿਹੜੇ ਭੁੱਲਰ ਸਾਹਿਬ ਕਰੀ ਜਾਂਦੇ ਚੀਫ ਮਿਨਿਸਟਰ ਹੀ ਭੁੱਲਰ ਸਾਹਿਬ ਚਾਹੀਦੇ ਹੁਣ ਤਾਂ ਆਮ ਆਦਮੀ ਪਾਰਟੀ ਨੂੰ ਮੈਂ ਤਾਂ ਚਾਹੂੰਗਾ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਭੁੱਲਰ ਸਾਹਿਬ ਦੇ ਗੱਲ 'ਚ ਵੀ ਆ ਝਾੜੂ ਜਿਹੜਾ ਚੋਣ ਨਿਚਾਨ ਆਮ ਆਦਮੀ ਪਾਰਟੀ ਦਾ ਸਲਮਾਨ ਦੇ ਰੂਪ 'ਚ ਦੇ ਕੇ ਆਣ ਕੀ ਇੰਨਾ ਕੰਮ ਤਾਂ ਵਾਲੰਟੀਅਰ ਨਹੀਂ ਕਰ ਰਿਹਾ ਆਮ ਆਦਮੀ ਪਾਰਟੀ ਦਾ ਜਿੰਨੀ ਤਨਦੇਹੀ ਨਾਲ ਮੁਸਤੈਦੀ ਨਾਲ ਇਹ ਭੁੱਲਰ ਸਾਹਿਬ ਕੰਮ ਕਰੇ ਮੁਸਤੈਦੀ ਨਾਲ ਹੀ ਕਰਦੇ ਨਾ ਇਹ ਕੰਮ ਸਾਰੇ ਅੱਜ ਤੁਸੀਂ ਵੇਖ ਹੀ ਲਿਆ ਅੱਛੀ ਆਪਦੇ ਕਾਉਂਸਲਰ ਛੱਡਣ ਗਏ ਉੱਥੇ ਪਹਿਨਾ ਚਾਉਣੀ ਬਣਾਈ ਫਿਰ ਕਾਉਂਸਲਰ ਮੈਂ ਛੱਡਣ ਕਿਉਂ ਗਿਆ ਕਿਉਂਕਿ ਮੈਨੂੰ ਪਤਾ ਲੱਗਿਆ ਕਾਂਗਰਸ ਦਾ ਰੌਲਾ ਪਿਆ ਹੈ ਕਾਉਂਸਲਰਾਂ ਨੂੰ ਅੰਦਰ ਨਹੀਂ ਜਾਣਦੇ ਔਰ ਉਹੀ ਹਾਲ ਹੈ ਆਮ ਆਦਮੀ ਪਾਰਟੀ ਵਾਲੇ ਸਕਾਟ ਕਰਕੇ ਲੈ ਕੇ ਗਏ ਉਹ ਸਕਾਟ ਕਰਕੇ ਉਹਨਾਂ ਨੂੰ ਤੁਸੀਂ ਬਾਹਰ ਲਾਏ ਹੋ ਆ ਭੈਣ ਜੀ ਨੂੰ ਪੁੱਛੋ ਕਿਵੇਂ ਪ੍ਰੈਸਕਿੰਗ ਹੋਈ ਹੈ ਇਹਨਾਂ ਦੀ ਸੀਦਾ ਰਿਟਾਇਰਡ ਪ੍ਰਿੰਸੀਪਲ ਤੁਸੀਂ ਭੈਣ ਜੀ ਦੱਸਿਓ ਕਾਈਂਡਲੀ ਕਿ ਕੀ ਹੋਇਆ ਉੱਥੇ ਤੁਹਾਡੇ ਨਾਲ ਪ੍ਰੈਸਕਿੰਗ ਕਿਵੇਂ ਹੋਈ ਆਪ ਨਾਲ ਫੜ ਲਿਆ ਉਹਨਾਂ ਦੇ ਹਸਬੰਦ ਨੇ ਪ੍ਰੋਫੈਸਰ ਸਾਹਿਬ ਦੱਸੋ ਇਹਨਾਂ ਨੇ ਕੀ ਕਰਦੇ ਨੇ ਹਾਂਜੀ ਜਦੋਂ ਅਸੀਂ ਅੰਦਰ ਐਂਟਰ ਕੀਤੇ ਤਾਂ ਉੱਥੇ ਉਹਨਾਂ ਨੇ ਕਹਿੰਦੇ ਪਰਸਨੀ ਰੱਖਦੇ ਹੋ ਜੀ ਪੈਨ ਵੀ ਰੱਖਦੇ ਹੋ ਜੀ ਕੋਈ ਚੀਜ਼ ਫੋਨ ਵੀ ਰੱਖਦੇ ਹੋ ਕੋਈ ਚੀਜ਼ ਅੰਦਰ ਨਹੀਂ ਜਾਣੀ ਫਿਰ ਦੋ ਲੇਡੀਜ਼ ਪੂਲ ਸਵਾਲੀਆਂ ਸੀਗੀਆਂ ਮੇਰੀ ਸੀਗੀਆਂ ਉਹ ਕਹਿੰਦੇ ਆ ਕਿ ਤਲਾਸ਼ੀ ਲੈਣੀ ਮੈਂ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਟ੍ਰेड ਬੰਦੇ ਆ ਸਾਡੀ ਤਲਾਸ਼ੀ ਕਿਉਂ ਲੈਣੀ ਹੈ ਪਰ ਕਿਹਦੇ ਨਹੀਂ ਜੀ ਸਾਨੂੰ ਹੁਕਮ ਹੈ ਸਰਕਾਰ ਦਾ ਅਸੀਂ ਅਸੀਂ ਸਾਡੇ ਹੱਥ ਵਿੱਚ ਪੁੱਛ ਨਹੀਂ ਆ ਜੇ ਅਸੀਂ ਕੁਝ ਨਹੀਂ ਕਰ ਸਕਦੇ ਸਾਨੂੰ ਜਿੱਦਾਂ ਜਿੱਦਾਂ ਹੁਕਮ ਆਇਆ ਅਸੀਂ ਉਦਾਂ ਹੀ ਕਰਨਾ ਲੇਕਿ ਤੁਸੀ ਪਰਸ ਰੱਖ ਲੋਗੇ ਅਸੀਂ ਪੈਸੇ ਕਿੱਦਾਂ ਲੈ ਕੇ ਜਾਵਾਂ ਤੁਸੀਂ ਕਹਿੰਦੇ ਪੈਸੇ ਗਿਣ ਕੇ ਰੱਖ ਕੇ ਰੱਖਦੇ ਹੋ ਪਰਸ ਤੇ ਮੈਂ ਕਹਾਂ ਹੁਣ ਟਾਈਮ ਹੋ ਗਿਆ 4 ਵਜਨ ਵਾਲੀ ਅਸੀਂ ਅੰਦਰ ਐਂਟਰ ਕਰਨਾ ਤੇ ਪੈਸੇ ਗਿਣਨ ਲੱਗ ਜਾ ਹੁਣ ਮੈਂ ਫਿਰ ਕਹਿੰਦਾ ਜੀ ਨਹੀਂ ਤੁਸੀਂ ਪੈਸੇ ਨਾਲ ਲੈ ਜਾਓ ਆਪਣੇ ਸੋ ਮੈਂ ਪਤਾ ਨਹੀਂ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਸਰਕਾਰ ਕੀ ਕਰ ਰਹੀ ਹੈ ਤੇ ਕੀ ਕਰਨਾ ਚਾਹੁੰਦੀ ਹੈ ਕਿ ਕਿੱਦਾਂ ਦੇ ਕੰਮ ਹੋ ਰਹੇ ਆ ਬਾਕੀ ਸਭ ਨੂੰ ਪਤਾ ਹੀ ਹੈ ਤੁਹਾਨੂੰ ਵੀ ਮੀਡੀਆ ਵਾਲਿਆਂ ਨੂੰ ਪਤਾ ਹੈ ਕਿ ਕਿੰਨਾ ਟਾਈਮ ਨਿਕਲ ਗਿਆ ਤੇ ਕੀ ਹੋ ਰਿਹਾ ਹੈ ਜੱਗੋ ਜਿਹੜਾ ਨਿਕਲ ਟਾਈਮ ਰਹਿ ਗਿਆ ਹੈ ਉਦੋਂ ਵੀ ਇਦਾਂ ਹੀ ਹੋਣਾ ਸੋ ਅੱਜ ਜੋ ਅੰਦਰ ਹੋਇਆ ਮੈਂ ਵੇਖਿਆ ਕਿ 2 ਮਿੰਟ ਦੇ ਵਿੱਚ ਮੇਅਰ ਦੀ ਇਲੈਕਸ਼ਨ ਹੋ ਗਈ ਸਾਰਾ ਕੁਝ ਹੋ ਗਿਆ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ ਆਪੇ ਹੀ ਨਾ ਨਮਸਕਾਰ ਦਿੱਤੇ ਆਪੇ ਹੀ ਉਹਨਾਂ ਨੇ ਸਾਰਾ ਕੁਝ ਕਰ ਦਿੱਤਾ ਸੌ ਚੁੱਕਦਾ ਵੀ ਨਹੀਂ ਪਤਾ ਲੱਗਿਆ ਅੱਜ ਹਾਲਾਤ ਇਹ ਆ ਕਿ ਅੱਧਿਆ ਨੇ ਸੌ ਵੀ ਨਹੀਂ ਚੁੱਕੀ ਅਸਲੀਅਤ ਦੇ ਹਾਲਾਤ ਇਹ ਬਿਲਕੁਲ ਇੱਧਰ ਪੰਡੋਰੀ ਸਾਹਿਬ ਤੁਸੀਂ ਦੱਸੋ ਕੀ ਹੋਇਆ ਅੰਦਰ ਅੱਜ ਜਦੋਂ ਅਸੀਂ ਐਂਟਰੀ ਕੀਤੀ ਉਸ ਤੋਂ ਪਹਿਲਾਂ ਤਾਂ ਐਂਟਰੀ ਕਰਨ ਲੱਗਿਆ ਬਹੁਤ ਵੱਡੀ ਪ੍ਰੋਬਲਮ ਆਈ ਆ ਜੇ ਮਜੀਠੀਆ ਸਾਹਿਬ ਸਾਡੇ ਨਾਲ ਨਾ ਹੁੰਦੇ ਤਾਂ ਮੇਰਾ خیال ਸਾਨੂੰ ਉਹਨਾਂ ਇੰਟਰਵਿਊ ਨਹੀਂ ਹੋਣ ਦਣਾ ਐਡਾ ਦਬਾਅ ਆਈ ਸਰਕਾਰ ਦਾ ਅੰਦਰ ਗਏ ਆ ਤੇ ਮੇਰਾ ਚਾਰ ਪੰਜ ਜਗ੍ਹਾ ਸਾਡੀ ਤਲਾਸ਼ੀ ਲਈ ਗਈ ਆ ਕੱਲੇ-ਕੱਲੇ ਚੀਜ਼ ਸਾਡੀ ਖੋਲੀ ਗਈ ਆ ਇੱਥੋਂ ਅੱਗੇ ਪੈਨ ਤੱਕ ਵੀ ਸਾਡੇ ਜਿਹੜੇ ਕਢਾ ਲੈ ਗਏ ਆ ਜੇ ਅੰਦਰ ਗਏ ਆ ਅੰਦਰ ਜਾ ਕੇ ਅਜੇ ਅਸੀਂ ਬੈਠੇ ਹੀ ਆ ਅਜੇ ਬੈਠਦੇ ਆ ਬੈਠਦੇ ਆ ਹੀ ਕਮਿਸ਼ਨਰ ਆਏ ਨੇ ਕਮਿਸ਼ਨਰ ਸਾਹਿਬ ਸੋਚ ਕੋਣ ਵਾਸਤੇ ਦੋਵਾਂ ਬੰਦਿਆਂ ਨੂੰ ਇੱਕ ਪਾਸੇ ਇਧਰੋਂ ਫੜਿਆ ਦੂਸਰੇ ਨੇ ਇਧਰੋਂ ਫੜਿਆ ਤੋ ਕੇ ਉਹਨਾਂ ਨੂੰ ਬੁਲਾਇਆ ਗਿਆ ਵਾ ਬੋਲਣ ਲੱਗਿਆ ਵੀ ਉਹਨਾਂ ਦੇ ਵਿੱਚੋਂ ਮੈਂ ਵੀ ਮੂੰਹ ਤੋਂ ਨਹੀਂ ਨਿਕਲਦੀ ਸੌ ਕੀ ਸਾਨੂੰ ਅਸੀਂ ਜਦੋਂ ਰੋਲਾ ਪਾਇਆ ਵੀ ਸਾਨੂੰ ਉੱਤੀ ਵਾਜ ਤੁਹਾਡੇ ਆਵਾਜ਼ ਦੋ ਤੀ ਕਹਿੰਦੇ ਤੁਸੀਂ ਬਸ ਮੈਂ ਇੱਕੋ ਇੱਕ ਲਫ਼ਜ਼ ਮੈਂ ਬੋਲਣਾ ਤੁਸੀਂ ਅੱਗੇ ਆਪੇ ਬੋਲਦੇ ਰਹੋ ਅਸੀਂ ਅੱਜ ਤੱਕ ਆਪਣੇ ਜਿਹੜੇ ਸਾਨੂੰ ਸੌ ਖਾਣ ਦੇ ਫਾਰਮ ਦਿੰਦੇ ਅਸੀਂ ਅੱਜ ਉੱਤੇ ਸੈਨ ਨੂੰ ਨਹੀਂ ਕਰ ਸਕੀ ਅੱਜ ਅਸੀਂ ਚਾਵਾਂ ਚਾਵਾਂ ਦੇ ਨਾਮ 'ਤੇ ਮੈਂ ਪਹਿਲੀ ਵਾਰੀ ਕਾਉਂਸਲਰ ਬਣ ਕੇ ਲੋਕਲ ਮUNCIL ਬਣਾਇਆ ਸੀਗਾ ਮੈਂ ਕਿਹਾ ਬੜੇ ਚਾਵਾਂ ਚਾਵਾਂ ਨਾਲ ਵੀ ਜਾ ਕੇ ਦੇਖਾਂਗੇ ਕਿ ਦਾਦਾ ਇੱਥੇ ਮਾਹੌਲ ਬਣਦਾ ਪਰ ਅੱਜ ਜਿਹੜਾ ਲੋਕਤੰਤਰ ਦਾ ਜਿਹੜਾ ਜਿੰਨਾ ਕਹਾ ਉਹ ਅੱਜ ਕੰਨਾਂ ਨੂੰ ਹੱਥ ਲਵਾ ਦਿੱਤੇ ਲੋਕਾਂ ਦੇ ਲਵਾ ਦਿੱਤੇ ਜਦੋਂ ਇਹ ਬਾਹਰ ਨਿਕਲੇ ਲੋਕ ਤਰਾਸ-ਸਰਾਜ ਕਰਦੇ ਸੁਣ ਕੇ ਝਾੜੂ ਸਰਕਾਰ ਨੇ ਐਡਾ ਵੱਡਾ ਧੱਕਾ ਕੀਤਾ ਅੱਜ ਜਿੰਨੀ ਵੀ ਪੰਜਾਬ ਦੀ ਪੁਲਿਸ ਹੈ ਮੇਰਾ ਪੰਜਾਬ ਦੀ ਦੂਜੇ ਜ਼ਿਲ੍ਹਿਆਂ ਦੀ ਪੁਲਿਸ ਮਲਾ ਕੇ ਜਿਹੜੀ ਇੱਥੇ ਜਿਹੜੀ ਆ ਉਹਨਾਂ ਨੇ ਇੰਨਾ ਕਹਾਣ ਕੀਤਾ ਲੋਕਾਂ ਦੇ ਹੱਕਾਂ ਦੇ ਜਿਹੜੇ ਹੱਕ ਮਾਰੇ ਨੇ ਮੈਂ ਇਹਦੀ ਜ਼ੋਰਦਾਰ ਨਖੇਦੀ ਕਰਦਾ ਔਰ ਆਪਣੀ ਹਾਈ ਕਮਾਂਡ ਨੂੰ ਵੀ ਆਪਣੀ ਮਜਬੂਰੀਆਂ ਨੂੰ ਬੇਨਤੀ ਕਰਦਾ ਇਹਦਾ ਜਿਹੜਾ ਜਿੰਨਾ ਤਗੜਾ ਜਿਦੋਂ ਦੂਸਰੀਆਂ ਪਾਰਾਂ 'ਤੇ ਪ੍ਰੈਸ ਕਰਨਾ ਉੱਥੇ ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਜਿਲੇ ਪੱਤਰ ਦੇ ਕੋਈ ਜਾਂ ਪੰਜਾਬ ਨੇ ਹੁੰਦੇ ਕੋਈ ਵੱਡਾ ਪ੍ਰਦਰਸ਼ਨ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਹੱਕ ਜਿਹੜੇ ਨੇ ਲੋਕ ਦਾ ਪਿਛਲੇ 2-3 ਸਾਲ ਤੋਂ ਬਹੁਤ ਦੁਖੀ ਆ ਸਾਡੂ ਸਰਕਾਰ ਤੋਂ ਜੀ ਇਹਨਾਂ ਕੋਈ ਇਹਨਾਂ ਬਹੁਮਤ ਹੁੰਦਾ ਤੇ ਪਹਿਲਾਂ ਜਿੱਤ ਗਿਆ ਹੁੰਦੇ ਤੇ ਇਹਨੂੰ ਲੈਕਚਰਾਂ ਜਿਹੜੀਆਂ ਕਰਾਉਣੀਆਂ ਨੇ ਚਾਹੀਦੀਆਂ ਜਿਹੋ ਜਿਹੇ ਸਰਕਾਰਾਂ ਜਿਹੋ ਜਿਹੇ ਆਈਆਂ ਨੇ ਕਾਲੀ ਕਾਂਗਰਸ ਬਣਦੇ ਰਹਿਣ ਪਾ ਐਡਾ ਵੱਡਾ ਧੱਕਾ ਕਰੀ ਨਹੀਂ ਹੋਇਆ ਇਹ ਝਾੜੂ ਸਰਕਾਰ ਨੇ ਇਹੋ ਕੰਮ ਕਰਨਾ ਸੀ ਤੇ ਲੋਕਾਂ ਦੇ ਪੈਸੇ ਨਹੀਂ ਖਰਚਾਉਣੇ ਚਾਹੀਦੇ ਲੋਕਾਂ ਨੂੰ ਮੂਰਖ ਨਹੀਂ ਬਣਾਉਣਾ ਚਾਹੀਦਾ ਫਿਰ ਇਲੈਕਸ਼ਨ ਨਹੀਂ ਕਰਾਉਣੀ ਜਿਹਦਾ ਨਾਮਿਨੇਟ ਆਪਣੇ ਬੰਦੇ ਕਰਾ ਕੇ ਆਪਣਾ ਮੇਰ ਬਣਾ ਲੈਂਦੇ ਤੇ ਆਪੇ ਲੋਕਾਂ ਦੇ ਵਿਕਾਸ ਕਰਦੇ ਇਹ 3 ਸਾਲ ਤੋਂ ਪਹਿਲਾਂ ਨਹੀਂ ਹੋਇਆ ਤੇ ਹੁਣ 2 ਸਾਲ ਜੀ ਨਾ ਕੀ ਕਰਦੇ ਨੇ ਕਿਹੜੇ ਰੰਗ ਲਿਆ ਦਿੰਦੇ ਆ ਅਸੀਂ ਇਹਦੀ ਜਿਹੜੀ ਜ਼ੋਰਦਾਰ ਸ਼ੋਮਨੀ ਕਾਲੀਦਾਲੋਂ ਜਿਹੜੇ ਚਾਰੇ ਕਾਉਂਸਲ ਜਿਹੜੇ ਆ ਜ਼ੋਰਦਾਰ ਨਿਖੇਦੀ ਕਰਦੇ ਆ ਔਰ ਆਪਣੇ ਸਹਾਇਕ ਕਮਾਂਡ ਨੂੰ ਕਹਿੰਦੇ ਆ ਵੀ ਇਹ ਤਗੜੇ ਹੋ ਕੇ ਅਸੀਂ ਹਰ ਪਾਰਤੇ ਉੱਤੇ ਸਾਧਾਰਨ ਲੋਕਾਂ ਨੂੰ ਲਾਵਾਂਗੇ ਆਪਣੇ ਨਾਲ ਔਰ ਵਾਅਦਾ ਇਹ ਵੀਡੀਓ ਜਨਤਕ ਕਰਨ ਦੀ ਜੇ ਕਹਿੰਦੇ ਨਾ ਪਾਰਦਰਸ਼ਤਾ ਨਾਲ ਹੋਈ ਹੈ ਵੀਡੀਓ ਜਨਤਕ ਕਰਨ ਦੂਜੀ ਗੱਲ ਆ ਮੈਨੂੰ ਲੱਗਦਾ ਇਹਨਾਂ ਨੂੰ ਆ ਕੋਟੀ ਸਵਾਨ ਤੇ 5 ਘੰਟੇ ਲੱਗ ਗਏ ਇਲੈਕਸ਼ਨ ਤੇ 2 ਮਿੰਟ ਚ ਮੁੱਕ ਗਏ ਮੈਨੂੰ ਅੰਦਰ ਬੈਠੇ ਕਹਿ ਰਹੇ ਕਹਿੰਦੇ ਵਾਦੇ ਕੋਟੀ ਸਵਾਨ ਨੂੰ ਵਾਦੇ ਸਮਾਂ ਲੱਗਿਆ ਭਾਜੀ ਇਹਨੇ ਇਲੈਕਸ਼ਨ ਤਾਂ ਭਲੇ ਕਹਿੰਦਾ ਸਾਹ ਉਤਲਾ ਥੱਲੇ ਨਹੀਂ ਆਇਆ ਸੀ ਤਦ ਤੱਕ ਕਹਿੰਦੇ ਮੇਰੇ ਭਲਾਣਾ ਸੀਨੀਅਰ ਡਿਪਟੀ ਮੇਰੇ ਭਲਾਣਾ ਤੇ ਡਿਪਟੀ ਮੈਨੂੰ ਅਫਸੋਸ ਏ ਇਸ ਗੱਲ ਦਾ ਕੀ ਪੁੱਲਰ ਸਾਹਿਬ ਜਾਂ ਤਾਂ ਆਪ ਮਿਹਰਬਾਨ ਜਾਂਦੇ ਜਾਂ ਹੁਣ ਕੇਜਰੀ ਆਲ ਸਾਹਿਬ ਨੂੰ ਚਾਹੀਦਾ ਹੈ ਭਗਵੰਤ ਮਾਨ ਦੀ ਇਤੋਂ ਫਿੱਟ ਰਿਪਲੇਸਮੈਂਟ ਕਿਹੜੀ ਹੋ ਸਕਦੀ ਹੈ ਕਿ ਚਮਤਕਾਰੀ ਉਲਜ ਕਮਿਸ਼ਨਰ ਨਰੈਣ ਸਿੰਘ ਚੋੜੇ ਦਾ ਯਾਰ ਹਰਪਾਲ ਰੰਦਾਵੇ ਦਾ ਬਚਾਉਣ ਵਾਲਾ ਉਹਨੂੰ ਅੱਜ ਇਹ ਆਮ ਆਦਮੀ ਪਾਰਟੀ ਜਾਂ ਜਾਂ ਤਾਂ ਉਹਨੂੰ ਪ੍ਰਧਾਨ ਲਾਉਣ ਜਾਂ ਬਹੁਤ ਵਧੀਆ ਹੋ ਜੇ ਇਹਨੂੰ ਮੁੱਖ ਮੰਤਰੀ ਲਾ ਦੇਣ ਕਿਉਂਕਿ ਜਿੱਡਾ ਕੰਮ ਲੋਕਤੰਤਰ ਦਾ ਚਮਤਕਾਰੀ ਇਹਨੇ ਕੀਤਾ ਕੋਈ ਕਰ ਹੀ ਨਹੀਂ ਸਕਦਾ ਮੈਂ ਕਹਿੰਦਾ ਹੁਣੇ ਤੁਸੀਂ ਪ੍ਰੈਸ ਵਾਲੇ ਵੀਰ ਹੁਣੇ ਗਿਣਤੀ ਮਾਰ ਲਓ ਭਾਜਪਾ ਦੇ ਸੱਤ ਪੁੱਛ ਲਓ ਕਿੱਥੇ ਨੇ ਉਹ ਤੁਹਾਨੂੰ ਦੱਸ ਦਣਗੇ ਇਹਨਾਂ ਆਚਾਰਾਂ ਨੇ ਦੱਸਤਾ ਔਰ 41 ਕਾਂਗਰਸ ਤੇ ਤੇ ਬਹੁਮਤ ਫਿਰ ਆਪ ਕੋਲ ਕਿਵੇਂ ਹੋਇਆ ਥਿਸ ਇਜ਼ ਸ਼ੇਮਫੁਲ ਵਾਟ ਇਜ਼ ਹੈਪਨਿੰਗ ਟੂਡੇ ਔਰ ਇਹਨਾ ਨੇ ਆਮ ਆਦਮੀ ਪਾਰਟੀ ਨੇ ਰੱਟ ਪਾਈ ਸੀ ਚੰਡੀਗੜ੍ਹ ਦੀ ਮੇਅਰ ਇਲੈਕਸ਼ਨ ਦੀ ਪਾਈ ਸੀ ਕਿ ਨਹੀਂ ਪਾਈ ਸੀ ਜਦੋਂ ਉਹ ਅਫਸਰ ਮਸੀਦ ਹੀ ਖਚਾਈ ਹੋਈ ਸੀ ਅੱਜ ਉਤੋਂ ਵੱਧ ਧਾਂਦ ਲਈ ਤੇ ਉਤੋਂ ਵੱਧ ਲੋਕਤੰਦਰਤੀ ਆ ਛੱਕੇ ਤੇ ਤਾਂ ਇਹਨਾਂ ਨੇ ਟੰਗਦਾ ਆ ਆਮ ਆਦਮੀ ਪਾਰਟੀ ਪੁਲਿਸ ਕਮਿਸ਼ਨਰ ਸੜਤੇ ਤਾਂ ਕੰਮ ਕੀ ਕਰਦੇ ਨਜ਼ਰ ਆਏ ਜੀ ਮੀਡੀਆ ਨੂੰ ਵੀ ਅੰਦਰ ਜਾਣ ਦਿੱਤਾ ਉਹ ਦੇਖੋ ਪੁਲਿਸ ਕਮਿਸ਼ਨਰ ਤੇ ਉਹਨੇ ਰਹਿਣਾ ਕਮਿਸ਼ਨਰ ਜਾਂ ਬਣੂਗਾ ਉਹਨੂੰ ਮੁੱਖ ਮੰਤਰੀ ਜਾਂ ਮੰਤਰੀ ਉਹ ਤਾਂ ਚਮਚੀ ਤੇ ਸੀ ਮੇਰਾ ਵੀ ਧੱਕੇ ਤਾਂ ਛੋਟੀ ਗੱਲ ਆ ਤਾਂ ਗੋਲੀ ਵੀ ਮਾਰ ਸਕਦਾ ਸੀ ਕਿਸੇ ਨੂੰ ਉੱਤੇ ਇਸ ਕਿਸਮ ਦਾ ਪ੍ਰੈਸ਼ਰ ਚ ਉਹਨੂੰ ਕੁਰਸੀ ਪਿਆਰੀ ਜਿਹੜਾ ਇਹ ਗੱਲ ਕਹਿ ਸਕਦਾ ਨਰੈਣ ਸਿੰਘ ਚੋੜੇ ਵਰਗੇ ਆਈਐਸਆਈ ਏਜੰਟ ਦਾ ਕਿ ਇਹ ਸੈਲਫ ਅਟੈਕ ਹੈ ਸੁਖਬੀਰ ਜੀ ਨੇ ਆਪਣੇ ਆਪ ਤੇ ਕਰਾਇਆ ਪਰ ਹੁਣ ਸੁਖਬੀਰ ਜੀ ਦੀ ਅਮਿੰਤਾਂ ਕਿਉਂ ਘਟਦਾ ਫਿਰਦਾ ਫਿਰ ਮੈਂ ਇਹ ਗੱਲਾਂ ਵੀ ਜਲਦੀ ਤੇ ਕਰੂੰਗਾ ਕਿ ਕਿੱਥੇ ਕਿੱਥੇ ਮੀਟਿੰਗ ਹੋਈ ਹੈ ਕਿੰਨੀ ਵਾਰੀ ਫੋਨ ਕਾਲ ਹੋਈ ਹੈ ਮਤਲਬ ਸ਼ਰਮ ਦੀ ਗੱਲ ਹੈ ਵਾਟੇਜ ਹੈਪਨਿੰਗ ਇਨ ਪੰਜਾਬ ਯਾਰ ਔਰ ਬੋਮਬ ਪਾੜਦਾ 7 ਵਜੇ ਕਦੇ ਕਮਿਸ਼ਨਰ ਦੀ ਪ੍ਰੈਸ ਕਾਨਫਰੈਂਸ ਤੁਸੀਂ ਸੁਣੀ ਹੈ ਕਹਿੰਦੇ ਜੀ ਫਟਿਆ ਹੀ ਨਹੀਂ ਬੌਮ ਜਿਹੜਾ ਕਮਿਸ਼ਨਰ ਬੌਮ ਅਟੈਕ ਨੂੰ اسلامਾਬਾਦ ਤੇ ਔਰ ਆ ਰਣਜੀਤ ਐ ਕੁਦੂਰਜਾ ਗੁਮਟਾਲੇ ਵਾਲੀ ਚੌਕੀ ਤੇ ਜਿਹੜਾ 에ਰਪੋਰਟ ਸਟੇਸ਼ਨ ਦੇ ਨਾਲ ਹੈ ਜਿਹੜਾ ਆਰਮੀ ਦੇ ਸਟੇਸ਼ਨ ਦੇ ਨਾਲ ਹੈ ਉੱਥੇ ਕਵੇ ਤਾਂ ਰੇਡੀਏਟਰ ਪਾਟਿਆ ਸੀ ਤੋ ਕੁਝ ਕਹਿ ਸਕਦਾ ਉਹ ਤਾਂ ਕੁਝ ਕਹਿ ਸਕਦਾ ਮੇਰਾ ਵੀਰ ਥਿਸ ਇਜ਼ ਵੈਰੀ ਸਮਾਲ ਉਹ ਥੋੜੇ ਮੇਰੇ ਝੂਠੇ ਮੁਕਾਬਲੇ ਝੂਠੇ ਕੇਸਾਂ 'ਚ 2 ਮਿੰਟ 'ਚ ਭਲਾ ਸਕਦਾ ਮਗਰ ਸਾਨੂੰ ਇਹਨਾਂ ਦੀ ਗੱਲਾਂ ਦੀ ਚੜੀ ਲੱਤੀ ਕੋਈ ਕ੍ਰਮ ਦੀ ਕਾਂਗਰਸ ਪ੍ਰੋਟੈਸਟ ਤੇ ਬੈਠ ਗਈ ਹੈ ਜੀ ਉੱਥੇ ਹੀ ਕਹਿੰਦੇ ਕਿ ਅਸੀਂ ਬਹੁਤ ਰਾਤ ਤੱਕ ਅਸੀਂ ਇੱਥੇ ਬਹਾਂਗੇ ਔਰ ਹਾਈ ਕੋਰਟ ਨੂੰ ਵੀ ਮੂਵ ਕਰਾਂਗੇ ਨਹੀਂ ਬਿਲਕੁਲ ਕਰਨਾ ਜੀ ਦਾ ਮੈਂ ਤਾਂ ਅੱਜ ਸਾਰੀ ਪਾਰਟੀਆਂ ਨੂੰ ਕਹਿਣਾ ਹੂ ਬਲੀਵ ਇਨ ਡੈਮੋਕ੍ਰੇਸੀ ਔਰ ਮੈਂ ਭਾਜਪੀ ਨੂੰ ਕਹਿਣਾ ਕਿ ਅੱਜ ਤੁਹਾਡੇ ਕੋਲ ਮੌਕਾ ਹੈ ਤੁਹਾਨੂੰ ਜਦੋਂ ਇਹ ਮਸ਼ੀਨ ਨੇ ਇਲੈਕਸ਼ਨ ਕਰਾਈ ਸੀ ਤੁਹਾਡੇ ਤੇ ਬੜੇ ਕਿਸਮ ਦੇ ਇਲਜ਼ਾਮ ਲੱਗੇ ਸਨ ਅੱਜ ਭਾਜਪੀ ਵੀ ਅੱਗੇ ਆਵੇ ਮਲਕ ਸਾਹਿਬ ਆਪਦੇ ਸਾਰੇ ਸੱਤ ਕਾਉਂਸਲਰ ਲੈ ਕੇ ਬੈਠਣ ਅਟ ਲੀਸਟ ਇਲੈਕਸ਼ਨ ਤਾਂ ਫ੍ਰੀ ਐਂਡ ਫੇਅਰ ਹੋਵੇ ਜੀਨੂੰ ਮੇਅਰ ਬਣਾਉਣਾ ਕਾਉਂਸਲਰਸ ਆਪ ਬਣਾ ਦੇਣ ਵੀ ਵਿਲ ਰਿਸਪੈਕਟ ਇਟ ਮਗਰ ਏਜ ਕਿਸਮ ਦੀ 2 ਮਿੰਟ ਚ ਸੌ ਤੱਕ ਨਹੀਂ ਚੁਕਾਈ ਗਈ ਤੇ ਉਹਨਾਂ ਨੂੰ ਕੱਢ ਕੇ ਫਿਰ ਐਡੀ ਪੁਲਿਸ ਦੀ ਮੈਨੇਜਮੈਂਟ ਸੀ ਭੁੱਲਰ ਸਾਹਿਬ ਦੀ ਵਿਰੋਧੀਆਂ ਨੂੰ ਤਾਂ ਬਾਹਰ ਰੋਕਿਆ ਜਾ ਰਿਹਾ ਸਾਡੇ ਕਾਉਂਸਲਰਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਸੀ ਐਡਾ ਕੀ ਖਤਰਾ ਸੀ ਮਗਰ ਦੂਜਿਆਂ ਨੂੰ ਬਸਤੇ ਬਿਠਾ ਕੇ ਤੁਸੀਂ ਬੜੇ ਰਿਸਪੈਕਟਫੁਲੀ ਅੰਦਰ ਲੈ ਕੇ ਗਏ ਹੋ ਰਿਸਪੈਕਟਫੁਲੀ ਬਾਹਰ ਲੈ ਕੇ ਉਹਨਾਂ ਦੀ ਤਾਂ ਫਰਿਸਕਿੰਗ ਵੀ ਨਹੀਂ ਹੋਈ ਉਹਨਾਂ ਦੀ ਤਾਂ ਤਲਾਸ਼ੀ ਵੀ ਨਹੀਂ ਹੋਈ ਸਾਡੀ ਭੈਣ ਜੀ ਦੀ ਤਲਾਸ਼ੀ ਬਾਹਰ ਆਉਣ ਲਈ ਉਹਨਾਂ ਦੇ ਹਸਬੰਦ ਬੈਠੇ ਐ ਗੇਟ ਹੀ ਨਾ ਖੋਲਣ ਅਖੀਰ 'ਚ ਉਹਨਾਂ ਨੇ ਐਸਪੀ ਵਾਲੀਏ ਨੂੰ ਕਿਹਾ ਮੇਰੇ ਵਾਈਫ ਨੂੰ ਬਾਹਰ ਤਾਂ ਆ ਲੈਣ ਦਿਓ ਕਹਿੰਦਾ ਜੀ ਪਿੱਛੋਂ ਇਸ਼ਾਰਾ ਆਊਗਾ ਫੇਰ ਖੋਲਾਂਗੇ ਇਹ ਤਾਂ ਗੱਲ ਤੁਸੀਂ ਵੇਖੀਏ ਫੇਰ ਗੇਟ ਖੋਲਿਆ ਗਿਆ ਗੇਟ ਨੂੰ ਤਾਲੇ ਲਾਉਣ ਦੀ ਕੀ ਲੋੜ ਐ ði ਆਰ ਨਾਟ ਕ੍ਰਾਈਮਨਲਸ ਇਹ ਕ੍ਰਾਈਮਨਲਸ ਤਾਂ ਨਿੱਤੇ ਤੇ ਇਲੈਕਟਿਡ ਕਾਉਂਸਲਰ ਚਨ ਤਾਲਾ ਲਾਉਣ ਦਾ ਕੀ ਮਤਲਬ ਐ ਅਧਿਤੀਸ਼ਨ ਕੀਤਾ ਜਾ ਸਕਦਾ ਹੈ। ਦੇਖੋ ਵੀ ਵਿਲ ਪ੍ਰੋਟੈਸਟ ਅਸੀਂ ਚਾਹਾਂਗੇ ਲੋਕਾਂ ਦੀ ਆਵਾਜ਼ ਬਹਾਲ ਰਵੇ। ਕੱਲ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੰਵਿਧਾਨ ਦੇ ਨਿਰਮਾਤਾ ਨੇ ਲੋਕਾਂ ਨੂੰ ਵੋਟਾਂ ਦਾ ਅਧਿਕਾਰ ਦਿੱਤਾ। ਕੱਲ ਉਹਨਾਂ ਦੀ ਮੂਰਤੀ ਨੂੰ ਅਟੈਕ ਕਰਨਾ ਔਰ ਅੱਜ ਉਸ ਵੋਟ ਦੇ ਅਧਿਕਾਰ ਦੀ ਲੋਕਾਂ ਦੀਆਂ ਭਾਵਨਾਵਾਂ ਦੀਆਂ ਧੱਜੀਆਂ ਉਡਾਉਣੀਆਂ ਮੈਂ ਸਮਝਦਾ ਜੇ ਭੁੱਲਰ ਸਾਹਿਬ ਨੂੰ ਇਨਾਮ ਵਜੋਂ ਕੁਝ ਮਿਲਿਆ ਤੇ ਵਾਕਿਆ ਅਕਦਾਰ ਨੇ ਕੱਲ ਪੰਪੇਦਕਰ ਸਾਹਿਬ ਦਾ ਉੱਥੇ ਕਰਾਈ ਵਿਪੱਤੀ ਅੱਜ ਤੁਸੀਂ ਲੋਕਤੰਤਰ ਦੀ ਧੰਦਲੀ ਕਰਵਾਤੀ ਤੇ ਫਿਰ ਇਨਾਮ ਤਾਂ ਤੁਹਾਨੂੰ ਦੇਣਗੇ ਜਿਹੜੇ ਡਿਕਟੇਟਰਸ਼ਿਪ ਚਾਉਂਦੇ ਮੇਰੀ ਸਾਹਿਬ ਹਾਈ ਕੋਰਟ ਦਾ ਨੋ ਕਰੋਂਗੇ ਕੱਲੇ 100% ਕਰਾਂਗੇ ਦੇਖੋ ਅਸੀਂ ਇਸ ਗੱਲ ਦੇ ਕਰਾਂਗੇ ਕਿ ਸਾਡੀ ਨਾ ਤਾਂ ਸੌਚਕ ਸਮਾਗਮ ਸਾਡੇ ਕਾਉਂਸਲਰ ਦਾ ਹੋਇਆ ਠੀਕ ਤਰੀਕੇ ਨਾਲ ਔਰ ਨਾ ਇਹਨਾਂ ਤੋਂ ਹੱਥ ਖੜੇ ਕਰਾਏ ਗਏ ਨਾ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਮੇਅਰ ਦਾ ਕੈਂਡੀਡੇਟ ਕੌਣ ਹੈ ਜੇ ਮੇਅਰ ਦੇ ਕੈਂਡੀਡੇਟ ਵੀ ਸਾਰੀ ਪਾਰਟੀਆਂ ਆਪ ਦਾ ਦੱਸਦੀਆਂ ਔਰ ਫਿਰ ਸੀਨੀਅਰ ਡਿਪਟੀ ਮੇਅਰ ਦਾ ਆਪ ਦੀ ਦੱਸਦੀਆਂ ਫਿਰ ਡਿਪਟੀ ਮੇਅਰ ਦੀ ਆਪ ਦਾ ਕੈਂਡੀਡੇਟ ਦੱਸਦੀਆਂ ਫਿਰ ਉਹਦੀ ਉਹਦੀ ਤਾਈਤ ਹੁੰਦੀ ਫਿਰ ਉਹਨੂੰ ਸੈਕੰਡ ਕੀਤਾ ਜਾਂਦਾ ਉਹ ਸਾਰੇ ਕੰਮ ਨੂੰ ਵੀ 10 ਮਿੰਟ ਲੱਗਦੇ ਆ ਚਾਰ ਪਾਰਟੀਆਂ ਨੇ 10 ਮਿੰਟ ਲੱਗਦੇ ਆ ਇਹ ਤਾਂ ਕੰਮ 2 ਮਿੰਟ ਚ ਹੀ ਮੁੱਕ ਗਿਆ ਜਦੋਂ ਕੈਂਡੀਡੇਟ ਹੀ ਨਹੀਂ ਕੋਈ ਆਉਣ ਦਿੱਤਾ ਸਟੇਟ ਤੇ ਚੜ ਕੇ ਫੈਸਲਾ ਕਰਤਾ ਫਿਰ ਤੁਸੀਂ ਕੀ ਕਰੋਗੇ ਜੀ ਜੀ ਸਾਹਿਬ ਪਰ ਅਮਰਸਰ ਦੇ ਵਾਸੀ ਆ ਤੇ ਜਜ਼ਬਾਤਾਂ ਦਾ ਕੀ ਜਿਨ੍ਹਾਂ ਨੇ ਇੱਕ ਇੱਕ ਵੋਟ ਪਾ ਕੇ ਆਪਣੇ ਨੁਆਏ ਦੇ ਚੁਣੇ ਸੀ ਇਹ ਮੈਂ ਤਾਂ ਕਹਿ ਰਿਹਾ ਲੋਕਤੰਤਰ ਦੀ ਧੱਜੀਆਂ ਜੀ ਤੇ ਬਿਲਕੁਲ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਗਈਆਂ ਪਹਿਲਾ ਇਲੈਕਸ਼ਨ ਵੇਲੇ ਉਡਾਈ ਗਈ ਉਹ ਸਾਰਿਆਂ ਨੇ ਵੇਖਿਆ ਕੀ ਕੁਝ ਹੋਇਆ ਪਟਿਆਲੇ ਸਾਰੀ ਕਾਰਪੋਰੇਸ਼ਨ ਚ ਕੀ ਕੁਝ ਹੋਇਆ ਅੱਜ ਉਹਦੀ ਰਿਪੀਟ ਐਂਡ ਦੈਟਸ ਵਾਈ ਪੋਲਰ ਸਾਹਿਬ ਵਰਗਿਆਂ ਨੂੰ ਨਾਮ ਮਿਲਦੇ ਲੇਕਿਨ ਆਪਣੇ ਕੋਲ ਐਮਪੀ ਇਲੈਕਸ਼ਨ ਸਰਪੰਚ ਇਲੈਕਸ਼ਨ ਕੌਂਸਲ ਇਲੈਕਸ਼ਨ ਦੇ ਨੂੰ ਰੇਟ ਲਗਾਏ ਜਾ ਰਹੇ ਨੇ ਕਿੱਧਰ ਪੋਲਿਟਿਕਸ ਨੂੰ ਕਿੱਧਰ ਦੇ ਬਸ ਲੈ ਕੇ ਜਾ ਰਿਹਾ ਕਿ ਸੋਚਣੀ ਇਹਨਾਂ ਸਾਰੇ ਕਾਉਂਸਲਰ ਵੇਖੋ ਮੈਂ ਪਹਿਲਾਂ ਅੱਜ ਦੁਪਹਿਰ ਨੂੰ ਵੀ ਕੀ ਕਿਹਾ ਸੀ ਥੈਟ ਮੈਂ ਇਹਨਾਂ ਦਾ ਜਿੰਨਾ ਧੰਨਵਾਦ ਕਰਾਂ ਉਹਨਾਂ ਘੱਟ ਹੈ ਇਹਨਾਂ ਨੂੰ ਪੁਲਿਸ ਦਾ ਝੂਠੇ ਪਰਚਿਆਂ ਤੇ ਡਰਾਵੇ ਔਰ ਲੱਖਾਂ ਕਰੋੜਾਂ ਰੁਪਏ ਦੀ ਆਫਰ ਦਿੱਤੀ ਗਈ ਕਿ ਤੁਸੀਂ ਨਾਲ ਆ ਜਾਓ ਤਸ ਤਸ ਤੋਂ ਮਸ ਨਹੀਂ ਹੋਏ ਕੁਝ ਕਮਜ਼ੋਰ ਦੇ ਲੋਕ ਸਨ ਜਿਹੜਾ ਆਪਣੀ ਪਾਰਟੀਆਂ ਨੂੰ ਛੱਡ ਕੇ ਮਗਰ ਇਹ ਬਾਦਰ ਜਰਨੈਲ ਸੀ ਜਿਹੜੇ ਹਿੱਲੇ ਨਹੀਂ ਮਗਰ ਅੱਜ ਅਖੀਰ 'ਚ ਇਹ ਫੇਰ ਲੋਕਤੰਤਰ ਦੀ ਧੱਜੀਆਂ ਉਡਣ ਫਿਰੋ ਤਾਂ ਨਹੀਂ ਨਾ ਜੀ ਆਈ ਥਿੰਕ ਅੰਮ੍ਰਿਤਸਰ ਦੇ ਲੋਕਾਂ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨਾਲ ਧੋਖਾ ਗੁਰੂ ਨਗਰੀ ਨਾਲ ਧੋਖਾ ਲੇਕਿਨ ਜਿਸ ਤਰ੍ਹਾਂ ਅਮਨ ਅਰੋੜਾ ਕਹਿ ਰਿਹਾ ਕਿ ਚਾਰੇ ਅਕਾਲੀ ਦਲ ਦੇ ਜਿਹੜੇ ਕੌਂਸਲਰ ਯਾਰ ਹੂ ਇਜ਼ ਅਮਨ ਅਰੋੜਾ ਉਹਦਾ ਹੂ ਇਜ਼ ਹੀ ਕੈਨ ਕੈਨ ਹੀ ਸਪੀਕ ਫਾਰ ਅਸ ਮੈਂ ਅਪ੍ਰੈਸ ਅੰਦਰ ਜਾਣ ਤੋਂ ਪਹਿਲਾਂ ਵੀ ਪ੍ਰੈਸ ਨੂੰ ਸੰਬੋਧਨ ਹੋਇਆ ਬਾਹਰ ਆ ਕੇ ਵੀ ਇਹ ਸਾਡੇ ਕਾਉਂਸਲਰ ਸੰਬੋਧਨ ਹੋ ਰਿਹਾ ਤੁਸੀਂ ਉਸ ਗੱਲ ਨੂੰ ਤਾਂ ਮੰਨਦੇ ਨਹੀਂ ਨਹੀਂ ਸਰ ਉਹ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਮੇਰਾ ਵੀ ਅਰੋੜਾ ਸਾਹਿਬ ਤਾਂ ਕਹਿਣਗੇ ਨਾ ਬਟ ਅਰੋੜਾ ਸਾਹਿਬ ਆਮ ਆਦਮੀ ਪਾਰਟੀ ਦੀ ਗੱਲ ਕਰਨ ਤੇ ਚੰਗੀ ਆ ਅਰੋੜਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰ ਸਕਦੇ ਜਦੋਂ ਰਿੱਟ ਦੇ ਪੇਪਰ 'ਤੇ ਇਹਨਾਂ ਨੇ ਗੁੱਗੀਆਂ ਮਾਰੀਆਂ ਫਿਰ ਪੁੱਛਾਂਗੇ ਥੈਂਕ ਯੂ